ਬੋਲੇ ਸੋ ਨਿਹਾਲ।
ਇੱਧਰ ਰੱਖੋ, ਇੱਧਰ।
ਮੈਨੀ ਸਾਹਿਬ,
ਐਮਐਲਏ ਸਾਹਿਬ, ਪਹਿਲਾਂ ਤਾਂ ਭਰਾ ਨੂੰ ਜਿਹਨੇ ਸਾਰਾ ਕੁਝ ਕੀਤਾ।
ਕੋਈ ਨਹੀਂ, ਇਹ ਸਭ ਤੁਹਾਡੇ ਮਿਹਨਤ ਨਾਲ ਹੋਇਆ ਸਾਰਿਆਂ ਦੀ।
ਇਹ ਪੰਜਾਹ ਸਾਲ ਨਹੀਂ ਇਹ।
ਬਹੁਤ ਲੰਬੇ ਸਮੇਂ ਤੋਂ ਅੱਜ ਮੈਂ ਕਹਿ ਸਕਦਾ ਵੀ ਸਾਡੇ ਜਿਹੜੇ ਢੋਕਾ ਮਹੱਲਾ ਹੋ ਗਿਆ, ਸ਼ਿੰਗਾਰ ਸਿਨੇਮੇ ਦੇ ਪਿਛਲਾ ਸਾਈਡ ਹੋ ਗਿਆ, ਸਾਰੇ ਜਿਹੜੇ ਤਿੰਨ ਚਾਰ ਇਲਾਕੇ ਸੀ ਉਹ ਹਮੇਸ਼ਾ ਬਰਸਾਤ 'ਚ ਡੁੱਬ ਜਾਂਦੇ ਸੀ। ਜਦੋਂ ਮੈਨੂੰ ਯਾਦ ਆ, ਮੈਂ ਪੰਜ ਪੰਜ ਫੁੱਟ ਪਾਣੀ ਢੋਕਾ ਮਹੱਲੇ ਸੀਗਾ, ਤਾਂ ਉਦੋਂ ਮੈਂ ਆਪਣੀਆਂ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ ਸੀਗਾ ਵੀ ਤੁਸੀਂ ਮੈਨੂੰ ਇਸ ਹਲਕੇ ਦਾ ਸੇਵਾਦਾਰ ਬਣਾਇਆ ਤੇ ਮੈਂ ਤੁਹਾਡੀ ਸੇਵਾ ਦੇ ਵਿੱਚ ਕਦੇ ਕਮੀ ਨਹੀਂ ਛੱਡੂੰਗਾ। ਅੱਜ ਉਹ ਦਿਨ ਆ ਗਿਆ। ਅੱਜ ਢੋਕਾ ਮਹੱਲੇ ਦਾ ਜਿਹੜਾ ਇਹ ਅੱਜ ਚਲਾ ਕੇ, ਜਿੱਥੇ ਇੱਕ ਮੋਟਰ ਚੱਲਦੀ ਸੀ, ਅੱਜ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ, ਅੱਜ ਉਹੀ ਚਾਰ ਮੋਟਰਾਂ ਦੇ ਰੂਪ ਦੇ ਵਿੱਚ ਉਹ ਪਾਣੀ ਨੂੰ ਅੱਗੇ ਸਾਧਨ ਲੈ ਕੇ ਜਾਊਗੀਆਂ ਔਰ ਲ- ਇਲਾਕੇ ਦੇ ਲੋਕ ਜਿਹੜੇ ਆ ਉਹ ਰਾਹਤ ਪਾਊਗੇ, ਕਿਉਂਕਿ ਜਦੋਂ ਕਿਸੇ ਦੇ ਘਰ 'ਚ ਪਾਣੀ ਆ ਜਾਂਦਾ ਤਾਂ ਉਹਦੇ ਘਰ ਦੀ ਜਿਹੜੀ ਸਿਸਟਮ ਆ ਉਹ ਸਾਰਾ ਹਿੱਲ ਜਾਂਦਾ। ਅੱਜ ਮੇਰਾ ਮਨ ਆਪਣੇ ਆਪ ਬਹੁਤ ਖੁਸ਼ ਆ ਕਿ ਮੈਂ ਇਹ ਸੇਵਾ ਕਰ ਸਕਿਆ ਇਸ ਹਲਕੇ ਦੀ।
ਕਿੰਨੇ ਹਲਕਾ ਆਇਆ, ਕਿੰਨੇ ਖਰਚਾ ਆਇਆ ਇਹਦੇ ਵਿੱਚ?
ਦੇਖੋ, ਖਰਚਾ ਹਜੇ ਤਾਂ ਚੱਲ ਰਿਹਾ ਵਾ। ਖਰਚਾ ਤੁਹਾਨੂੰ ਟੋਟਲ ਦੱਸਾਂਗੇ ਜਦੋਂ ਪੂਰਾ ਪ੍ਰੋਜੈਕਟ ਬਣ ਜਾਣਾ ਵਾ।
ਲੱਗਦਾ ਨਹੀਂ ਪਾਣੀ ਵਿੱਚ ਪਾਣੀ।
ਮੈਂ ਕੀ ਕਹਿਣਾ, ਹੁਣ ਪਾਣੀ ਨਹੀਂ, ਮੇਰੀਆਂ ਮਾਵਾਂ ਭੈਣਾਂ ਨੂੰ ਇਸ ਕੰਮ ਦੇ ਲਈ ਮੇਰਾ ਕੰਮ ਮਿਸ਼ਨ ਸੀਗਾ। ਮੈਂ ਇਸ ਗੱਲ ਦਾ ਵਾਅਦਾ ਕਰਦਾ, ਹਜੇ ਦੋ ਹਫ਼ਤਿਆਂ ਦੇ ਵਿੱਚ ਵਿੱਚ ਇਸ ਹਲਕੇ ਨੂੰ ਮੈਂ ਇਹੋ ਜਿਹਾ ਬਣਾ ਕੇ ਦਿਖਾਉਣਾ ਜਿਹੜਾ ਲੋਕ ਦੇਖਣ ਆਇਆ ਕਰੂਗਾ ਵੀ ਇੱਥੇ ਲੋਕਾਂ ਦਾ ਚੁਣੇ ਹੋਏ ਨੁਮਾਇੰਦੇ ਨੇ ਇੱਥੇ ਆਪਣੀ ਸੇਵਾ ਦਾ ਯੋਗਦਾਨ ਪਾ ਕੇ, ਕਿਉਂਕਿ ਪਹਿਲਾਂ ਵੀ ਲੋਕ ਕਰ ਸਕਦੇ ਸੀ, ਉਹਨਾਂ ਦਾ ਧਿਆਨ ਨਹੀਂ ਸੀਗਾ, ਇਸ ਕਰਕੇ ਉਹਨਾਂ ਦਾ ਸਿਰਫ ਵੋਟਾਂ ਵੱਲ ਧਿਆਨ ਸੀ। ਸਾਨੂੰ ਵੋਟਾਂ ਨਹੀਂ, ਸਾਨੂੰ ਪਹਿਲਾਂ ਲੋਕਾਂ ਦੀ ਸੇਵਾ ਚਾਹੀਦੀ ਹੈ। ਸੇਵਾ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਾਂਗੇ, ਸੇਵਾ ਪਹਿਲਾਂ ਪੂਰੀ ਕਰੀਏ।
ਮੋਟਰਾਂ ਦਾ ਉਦਘਾਟਨ ਕੀਤਾ ਐਮਐਲਏ ਸਾਹਿਬ ਨੇ। ਇਹ ਉਦਘਾਟਨ ਕਰਕੇ ਇਸ ਏਰੀਏ ਦੀ ਜਿਹੜੀ ਬਹੁਤ ਪੁਰਾਣੀ ਸਮੱਸਿਆ ਚੱਲਦੀ ਆ ਰਹੀ ਹੈ ਪਾਣੀ ਦੀ, ਸੀਵਰੇਜ ਦੀ, ਉਹ ਬਿਲਕੁਲ ਖਾਲੀ ਹੋ ਜਾਏਗਾ। ਜਿਹੜਾ ਏਰੀਆ ਡੁੱਬ ਜਾਂਦਾ ਸੀਗਾ, ਉਹ ਤੋਂ ਹੁਣ ਬਹੁਤ ਵੱਡੀ ਰਾਹਤ ਮਿਲੀ ਹੈ, ਕਿਉਂਕਿ ਤਿੰਨ ਮੋਟਰਾਂ ਲੱਗ ਗਈਆਂ ਇੱਕ ਸੌ ਸੱਤਰ ਸੱਤਰ ਦੀਆਂ। ਪਹਿਲਾਂ ਟੋਟਲ ਇੱਕ ਸੌ ਅੱਸੀ ਦਾ ਹਾਰਸ ਪਾਵਰ ਦੀਆਂ ਸੀਗੀਆਂ ਦੋ ਮੋਟਰਾਂ, ਹੁਣ ਪੰਜ ਸੌ ਦਸ ਦੀਆਂ ਹੋ ਗਈਆਂ। ਇਸ ਹਿਸਾਬ ਨਾਲ ਕਿੱਥੇ ਇੱਕ ਸੌ ਸੱਤਰ ਤੇ ਕਿੱਥੇ ਪੰਜ ਸੌ ਦਸ, ਇਸ ਕਰਕੇ ਬਹੁਤ ਰਾਹਤ ਮਿਲੇਗੀ। ਮੈਂ ਬਹੁਤ ਬਹੁਤ ਵਧਾਈ ਦਿੰਦਾ ਐਮਐਲਏ ਸਾਹਿਬ ਨੂੰ, ਉਹਨਾਂ ਦੀ ਮਿਹਨਤ ਸਦਕਾ ਇਹ ਅੱਜ ਪ੍ਰੋਜੈਕਟ ਸਿਰੇ ਚੜ੍ਹ ਰਿਹਾ।
ਜੇ ਮੋਟਰਾਂ ਸਹੀ ਚਲਾਈ ਜਾਣ ਤੇ ਫਾਇਦਾ ਹੀ ਫਾਇਦਾ ਹੈ। ਪਾਣੀ ਬਹੁਤ ਗੰਦਾ ਪਾਣੀ ਆਉਂਦਾ ਸੀ ਜੀ।
ਗੰਦਾ ਪਾਣੀ, ਬੱਚੇ ਬਾਹਰ ਨਹੀਂ ਨਿਕਲ ਸਕਦੇ, ਬੁਰਾ ਹਾਲ।
ਬੁਰਾ ਹਾਲ ਹੁੰਦਾ ਸੀ ਜੀ ਹਰ ਸਾਲ।
ਆ ਜਰਾ ਕੁ ਬਰਸਾਤ ਹੁੰਦੀ ਸੀ ਤੇ ਪਾਣੀ ਭਰ ਜਾਂਦਾ ਸੀ ਕਿੰਨਾ ਸਾਡੇ ਆ ਗਲੀਆਂ 'ਚ।
ਬਰਸਾਤੀ ਪਾਣੀ ਅੰਦਰ ਆ ਜਾਂਦਾ ਘਰਾਂ ਵਿੱਚ?
ਬਹੁਤ ਜ਼ਿਆਦਾ ਜੀ, ਇੰਨਾ ਇੰਨਾ ਪਾਣੀ ਆ ਜਾਂਦਾ ਸੀ ਘਰਾਂ ਦੇ ਅੰਦਰ, ਦੋ ਦੋ ਫੁੱਟ ਹੁੰਦਾ ਸੀ ਪਾਣੀ।
ਆਹ ਲੱਖ ਲੱਖ ਜਿਹੜਾ ਪਾਣੀ ਆਉਂਦਾ ਸੀ।
ਹਾਂਜੀ ਬਾਈ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜਸਵਿੰਦਰ ਸਿੰਘ ਪੱਪੂ ਹੈ। ਸਾਡੇ ਮਹੱਲੇ 'ਚ ਇੰਨਾ ਗੰਦ ਆ ਰਿਹਾ ਸੀ ਕਿ ਜਦ ਤੱਕ ਐਮਐਲਏ ਬਣੇ ਆ, ਸਾਡਾ ਬਹੁਤ ਸੁਧਾਰ ਹੋ ਰਿਹਾ। ਹੁਣ ਅੱਗੋਂ ਦੇਖੋ, ਫਿਲਹਾਲ ਪਿੱਛੇ ਨਾਲੇ 'ਚ ਇੰਨਾ ਇੰਨਾ ਗਾਰ ਹੋ ਰਹੀ ਸੀ, ਇਹਨਾਂ ਨੇ ਕੋਲ ਖੜ੍ਹ ਕੇ ਸਫਾਈਆਂ ਕਰਾਈਆਂ, ਪਾਣੀ ਦੇ ਵਿੱਚ ਆਪ ਚਲੇ ਗਏ। ਜਦੋਂ ਸਾਡੇ ਮਹੱਲੇ 'ਚ ਪਾਣੀ ਸੀ ਪਿਛਲੇ ਸਾਲ, ਕੋਈ ਇੱਥੇ ਵੜ ਕੇ ਨਹੀਂ ਰਾਜੀ ਸੀ।
ਸੋਨੀ ਆ ਜਾ।
ਇਹ ਵੜੇ ਆ, ਇਹਨਾਂ ਨੇ ਸਾਰਿਆਂ ਨੂੰ ਰੋਟੀ ਦੀ ਜਗ੍ਹਾ ਰੋਟੀ ਦਿੱਤੀ ਹੈ, ਹਰ ਚੀਜ਼ ਇਹਨਾਂ ਨੇ ਵਿਵਸਥਾ ਕੀਤੀ, ਦਵਾਈ ਦੀ ਦਵਾਈ ਦੇ ਕੇ ਗਏ, ਹਰ ਚੀਜ਼ ਦੇ ਕੇ ਗਏ ਆ।